ਕੋਸ਼ਿਸ਼ ਕੀਤੀ ਇੱਥੇ ਵੀ ਜਿਹੜੀ ਲੋਕਾਂ ਦੀਆਂ ਛੋਟੀਆਂ ਛੋਟੀਆਂ ਗਰੀਵੈਂਸ ਸੀ ਜਾਂ ਕੋਈ ਮੇਨ ਵੱਡੇ ਇਸ਼ੂ ਸੀਗੇ ਵੀ ਉਹਨਾਂ ਨੂੰ ਦੂਰ ਕਰਕੇ ਬਿਨਾਂ ਹਰਾਸਮੈਂਟ ਤੋਂ ਵੀ ਉਹਨਾਂ ਨੂੰ ਸਰਵਿਸ ਪ੍ਰੋਵਾਈਡ ਕਰੀਏ, ਉਹ ਕੋਸ਼ਿਸ਼ ਕੀਤੀ ਆਪਣੀ।
ਸਰ, ਜਦੋਂ ਪੁਰਾਣੀ ਸਰਕਾਰ ਦਾ ਟੈਨਿਓਰ ਖਤਮ ਹੋਇਆ, ਤੁਸੀਂ ਜੁਆਇਨ ਕੀਤਾ, ਹਾਲਾਤ ਕੀ ਸੀ ਇੰਪਰੂਵਮੈਂਟ ਟਰਸਟ ਦੇ, ਵਿੱਤੀ ਹਾਲਾਤ ਕੀ ਸੀਗੇ?
ਦੇਖੋ, ਵਿੱਤੀ ਹਾਲਾਤ ਵੀ ਥੋੜ੍ਹੀ ਜਿਹੀ ਪ੍ਰੋਬਲਮ 'ਚ ਸੀਗੇ, ਕਿਉਂ ਪਾਰਕਾਂ ਦਾ ਕੰਮ ਬੜਾ ਅਧੂਰਾ ਸੀ, ਬਹੁਤ ਕੁਛ ਹੋਣ ਵਾਲਾ ਸੀਗਾ। ਹੁਣ ਪਾਰਕਾਂ ਤੁਸੀਂ ਅੱਜ ਜਾ ਕੇ ਇੰਪਰੂਵਮੈਂਟ ਟਰਸਟ ਦੀਆਂ ਜਿੰਨੀਆਂ ਵੀ ਪਾਰਕਾਂ ਨੇ ਜਾ ਕੇ ਦੇਖੋ ਤੁਸੀਂ, ਐਂ ਵਧੀਆ ਲਾਈਟਾਂ ਵਧੀਆ ਲੱਗੀਆਂ ਹੋਈਆਂ ਨੇ, ਬੈਂਚ ਵਗੈਰਾ ਜਿਹੜੇ ਕਨੋਪੀਆਂ ਲੱਗੀਆਂ ਹੋਈਆਂ ਨੇ, ਜਾਣੀ ਕਿ ਪੌਦੇ ਪੂਦੇ ਵਧੀਆ ਸਾਰੇ, ਜਿੰਨੇ ਸਮੇਂ ਸਮੇਂ ਅਨੁਸਾਰ ਜਿੱਦਾਂ ਅਮੈਂਡਮੈਂਟ ਕਰਨ ਵਾਲੀਆਂ ਸੀ ਉਹ ਕੀਤੀਆਂ ਨੇ।
ਸਰ, ਇੱਕ ਤਾਂ ਹੋ ਗਿਆ ਚਲੋ ਤੁਸੀਂ ਕੰਮ ਕਿਹੜੇ ਕਿਹੜੇ ਕੀਤੇ, ਉਸ ਤੋਂ ਬਾਅਦ ਮਸਲਾ ਆ ਜਾਂਦਾ ਇੰਪਰੂਵਮੈਂਟ ਟਰਸਟ ਨੇ ਰੈਵਨਿਊ ਕਿੰਨਾ ਜਨਰੇਟ ਕੀਤਾ, ਤੁਹਾਡੀ ਟਰਮ ਦੇ ਵਿੱਚ ਕਿੰਨੀ ਕੁ ਕਮਾਈ ਜਿਹੜੀ ਹੈ ਇੰਪਰੂਵਮੈਂਟ ਟਰਸਟ ਨੇ ਕੀਤੀ ਹੈ, ਕਿੰਨਾ ਕੁ ਪਰਸੈਂਟੇਜ ਜਿਹੜੀ ਹੈ ਪੁਰਾਣੇ ਸਰਕਾਰ ਦੇ ਵੇਲੇ ਦੇ ਟਰਸਟ ਤੋਂ ਤੇ ਹੁਣ ਟਰਸਟ ਨੇ ਕਿੰਨਾ ਕੁ ਰੈਵਨਿਊ ਦੇ ਵਿੱਚ ਵਾਧਾ ਕੀਤਾ?
ਅਸੀਂ ਤੁਹਾਨੂੰ ਆ ਦੋ ਚਾਰ ਦਿਨਾਂ 'ਚ ਪ੍ਰੈਸ ਕਾਨਫਰੰਸ ਕਰਕੇ ਸਾਰੇ ਜਿੰਨੇ ਮੇਰੇ ਰਿਸਪੈਕਟੇਬਲ ਪ੍ਰੈਸ ਨਾਲ ਮੀਡੀਆ ਨਾਲ ਰਿਲੇਟਡ ਨੇ ਸਾਰਿਆਂ ਨੂੰ ਬੁਲਾ ਕੇ ਤੁਹਾਡੇ ਨਾਲ ਰੂਬਰੂ ਹੋਵਾਂਗੇ। ਤੁਹਾਨੂੰ ਤਿੰਨ ਸਾਲ ਦਾ ਕਾਰਜਕਾਲ ਦੱਸਾਂਗੇ, ਉਹਦੇ ਵਿੱਚ ਅਸੀਂ ਕਿਹੜੇ ਰੈਵਨਿਊ ਜਨਰੇਟ ਕੀਤਾ, ਕਿਹੜੀਆਂ ਅਸੀਂ ਕੰਮ ਰੁਕੇ ਸੀ ਉਹ ਕੀਤੇ ਨੇ, ਕਿੰਨੀਆਂ ਲੋਕਾਂ ਦੀਆਂ ਗਰੀਵੈਂਸ ਦੂਰ ਕੀਤੀਆਂ ਨੇ, ਕਿੰਨੇ ਨਵੀਆਂ ਰੋਡ ਬਣਾਈਆਂ ਨੇ, ਕਿੰਨੀਆਂ ਪਾਰਕਾਂ ਬਣਾਈਆਂ ਨੇ, ਜਾਂ ਕਿ ਕਿੰਨੇ ਕੁ ਅਸੀਂ ਕਬਜ਼ੇ ਛਡਾਉਣ ਦੇ ਵਿੱਚ ਅਸੀਂ ਕਾਮਯਾਬ ਹੋਏ। ਅਤੇ ਮੈਂ ਤਕਰੀਬਨ ਕੋਸ਼ਿਸ਼ ਇਹੀ ਕੀਤੀ ਵੀ ਜੇ ਕਿਸੇ ਦਾ ਕੋਈ ਕੰਮ ਆ, ਸਾਰਿਆਂ ਨੂੰ ਨੀਚੇ ਲਿਖ ਕੇ ਵੀ ਲਾਇਆ ਵੀ ਜੇ ਕੋਈ ਕੰਮ ਦੀ ਕੋਈ ਪ੍ਰੋਬਲਮ ਆਉਂਦੀ ਸਿੱਧਾ ਉੱਪਰ ਆਓ, ਬਿਨਾਂ ਕਿਸੇ ਦੀ ਸਿਫਾਰਸ਼ ਤੋਂ, ਬਿਨਾਂ ਕਿਸੇ ਨੂੰ ਵਿੱਚ ਲਿਆਉਣ ਤੋਂ, ਫੋਨ ਕਰਾਉਣ ਤੋਂ ਤੁਸੀਂ ਉੱਪਰ ਆਓ, ਲੋਕਾਂ ਦਾ ਹੀ ਕੰਮ ਹੈ। ਇਹ ਮੇਰਾ ਚੈਲੰਜ ਸੀਗਾ ਵੀ ਆਮ ਪਬਲਿਕ ਆ ਜਿਹੜੀ ਇੱਥੋਂ ਨਿਰਾਸ਼ ਹੋ ਕੇ ਨਾ ਜਾਵੇ, ਕੋਸ਼ਿਸ਼ ਕਰੀਏ ਉਹਨਾਂ ਨੂੰ ਖੁਸ਼ ਕਰਨ ਦੀ।
Jan Hetaishi, टी आर पी नहीं भरोसा आपका।
ਲੁਧਿਆਣਾ ਇੰਪਰੂਵਮੈਂਟ ਟਰਸਟ ਜੋ ਲੁਧਿਆਣੇ ਨੂੰ ਸਾਫ਼ ਸੁਥਰਾ ਬਣਾਉਣ ਦੇ ਵਾਸਤੇ ਅਤੇ ਲੁਧਿਆਣੇ ਦੀ ਪਲੈਨਿੰਗ ਦੇ ਵਾਸਤੇ ਬਹੁਤ ਦਿਨ ਰਾਤ ਮਿਹਨਤ ਕਰਦਾ ਆ, ਤੇ ਇਸ ਦੇ ਵਿਚਕਾਰ ਬਹੁਤ ਸਾਰੀਆਂ ਅਜਿਹੀਆਂ ਪ੍ਰੋਪਰਟੀਆਂ ਵੀ ਹੁੰਦੀਆਂ ਨੇ, ਰੈਵਨਿਊ ਜਨਰੇਟ ਵੀ ਲੁਧਿਆਣਾ ਇੰਪਰੂਵਮੈਂਟ ਟਰਸਟ ਬਹੁਤ ਕਰਦਾ। ਤੇ ਕਿਸੇ ਸਮੇਂ ਕਿਹਾ ਜਾਂਦਾ ਸੀਗਾ ਕਿ ਇੰਪਰੂਵਮੈਂਟ ਟਰਸਟ ਦੇ ਵਿੱਚ ਕੋਈ ਵੀ ਕੰਮ ਰਿਸ਼ਵਤ ਤੋਂ ਬਿਨਾਂ ਵੀ ਨਹੀਂ ਹੁੰਦਾ। ਤਾਂ ਅੱਜ ਸਾਡੇ ਨਾਲ ਇੰਪਰੂਵਮੈਂਟ ਟਰਸਟ ਲੁਧਿਆਣਾ ਦੇ ਚੇਅਰਮੈਨ Tarsem Bhinder ਜੀ ਮੌਜੂਦ ਨੇ। ਇਹਨਾਂ ਨੂੰ ਕੁਝ ਕੁ ਦਿਨਾਂ ਦੇ ਵਿੱਚ ਤਿੰਨ ਸਾਲ ਪੂਰੇ ਹੋਣ ਲੱਗੇ ਨੇ ਚੇਅਰਮੈਨ ਦਾ ਅਹੁਦਾ ਸਾਂਭੇ ਹੋਏ। ਗੱਲਬਾਤ ਤਰਸੇਮ ਜੀ ਨਾਲ ਗੱਲ ਕਰਦੇ ਹਾਂ। ਸਰ, ਇੰਪਰੂਵਮੈਂਟ ਟਰਸਟ ਜਿਸ ਨੂੰ ਕਿਸੇ ਟਾਈਮ ਡੀਲਰਾਂ ਦਾ ਵੀ ਅੱਡਾ ਕਿਹਾ ਜਾਂਦਾ ਸੀ, ਰਿਸ਼ਵਤ ਦਾ ਵੀ ਕਿਹਾ ਜਾਂਦਾ ਸੀ, ਤੁਹਾਨੂੰ ਤਿੰਨ ਸਾਲ ਹੁਣ ਹੋਣ ਵਾਲੇ ਨੇ, ਕਿੰਨਾ ਕੁ ਸੁਧਾਰ ਇੰਪਰੂਵਮੈਂਟ ਟਰਸਟ ਦੇ ਵਿੱਚ ਕੀਤਾ, ਕਿਹੜੀਆਂ ਕਿਹੜੀਆਂ ਸਕੀਮਾਂ ਨਵੀਆਂ ਲੈ ਕੇ ਆਏ?
ਇੰਪਰੂਵਮੈਂਟ ਟਰਸਟ ਦੇ ਵਿੱਚ ਮੈਂ ਤਾਂ ਸ਼ੁਕਰਗੁਜ਼ਾਰ ਹਾਂ ਸੱਚੇ ਪਾਤਸ਼ਾਹ ਪਰਮਾਤਮਾ ਦਾ, ਪਾਰਟੀ ਦਾ, ਜਿਨ੍ਹਾਂ ਦੀ ਬਦੌਲਤ ਅੱਜ ਇਹ ਸੀਟ 'ਤੇ ਲਗਭਗ ਤਿੰਨ ਸਾਲ ਹੋ ਚੱਲੇ, ਥੋੜ੍ਹੇ ਦਿਨਾਂ ਤੱਕ ਤਿੰਨ ਸਾਲ ਹੋ ਜਾਣੇ। ਕੋਸ਼ਿਸ਼ ਕੀਤੀ ਇੱਥੇ ਵੀ ਜਿਹੜੀ ਲੋਕਾਂ ਦੀਆਂ ਛੋਟੀਆਂ ਛੋਟੀਆਂ ਗਰੀਵੈਂਸ ਸੀ ਜਾਂ ਕੋਈ ਮੇਨ ਵੱਡੇ ਇਸ਼ੂ ਸੀਗੇ ਵੀ ਉਹਨਾਂ ਨੂੰ ਦੂਰ ਕਰਕੇ ਬਿਨਾਂ ਹਰਾਸਮੈਂਟ ਤੋਂ ਵੀ ਉਹਨਾਂ ਨੂੰ ਸਰਵਿਸ ਪ੍ਰੋਵਾਈਡ ਕਰੀਏ, ਉਹ ਕੋਸ਼ਿਸ਼ ਕੀਤੀ ਆਪਣੀ। ਜਿਹੜੀ ਗੱਲ ਤੁਸੀਂ ਕਹੀ ਆ ਵੀ ਇੱਥੇ ਭ੍ਰਿਸ਼ਟਾਚਾਰ ਦਾ ਅੱਡਾ ਸੀ, ਮੈਂ ਉਸ ਤੋਂ ਪਹਿਲਾਂ ਤਾਂ ਕਦੀ ਆਇਆ ਨਹੀਂ ਸੀ, ਮੈਂ ਬਤੌਰ ਚੇਅਰਮੈਨ ਜਦੋਂ ਆਇਆ, ਇਹ ਪਬਲਿਕ ਨੂੰ ਤੁਸੀਂ ਸਵਾਲ ਕਰਨਾ ਬਣਦਾ ਵੀ ਜਿਹੜਾ ਪਹਿਲਾਂ ਕੰਮ ਕਿਵੇਂ ਹੁੰਦਾ ਸੀ ਅਤੇ ਹੁਣ ਕਿਵੇਂ ਹੁੰਦਾ। ਮੈਂ ਆਪਣੇ ਮੂੰਹ 'ਚੋਂ ਆਪ ਹੀ ਕਹੀ ਜਾਵਾਂ ਜੀ ਪਹਿਲਾਂ ਤਾਂ ਇੱਥੇ ਪੈਸੇ ਲੱਗਦੇ ਸੀ, ਮੈਂ ਆ ਕੇ ਬੰਦ ਕਰ ਦਿੱਤੇ ਜੀ, ਮੈਂ ਆਇਆ ਕਰ ਲਿਆ ਜੀ, ਉਹ ਕਰ ਲਿਆ। ਦੇਖੋ, ਇਹ ਜਿਹੜਾ ਜਵਾਬ ਹੈ ਪਬਲਿਕ ਦਾ, ਸਵਾਲ ਨੂੰ ਪਬਲਿਕ ਨੂੰ ਸਵਾਲ ਕਰੋ, ਪਬਲਿਕ ਜਵਾਬ ਦੇਊਗੀ ਵੀ ਮੇਰੇ ਆਉਣ ਤੋਂ ਬਾਅਦ ਕੀ ਉਹਨਾਂ ਨੂੰ ਹਰਾਸਮੈਂਟ ਹੋਈ ਹੈ ਜਾਂ ਕੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ ਜਾਂ ਕਿੰਨੇ ਕੰਮ ਉਹਨਾਂ ਦੇ ਹੋਏ ਆ, ਇਹ ਉਹ ਬਿਹਤਰ ਦੱਸ ਸਕਦੇ ਆ। ਆਪਣੇ ਵੱਲੋਂ ਕੋਸ਼ਿਸ਼ ਜਾਰੀ ਹੈ।
ਜੀ ਸਰ, ਜਦੋਂ ਪੁਰਾਣੀ ਸਰਕਾਰ ਦਾ ਟੈਨਿਓਰ ਖਤਮ ਹੋਇਆ, ਤੁਸੀਂ ਜੁਆਇਨ ਕੀਤਾ, ਹਾਲਾਤ ਕੀ ਸੀ ਇੰਪਰੂਵਮੈਂਟ ਟਰਸਟ ਦੇ, ਵਿੱਤੀ ਹਾਲਾਤ ਕੀ ਸੀਗੇ?
ਦੇਖੋ, ਵਿੱਤੀ ਹਾਲਾਤ ਵੀ ਥੋੜ੍ਹੀ ਜਿਹੀ ਪ੍ਰੋਬਲਮ 'ਚ ਸੀਗੇ, ਕਿਉਂ ਪਾਰਕਾਂ ਦਾ ਕੰਮ ਬੜਾ ਅਧੂਰਾ ਸੀ, ਬਹੁਤ ਕੁਛ ਹੋਣ ਵਾਲਾ ਸੀਗਾ। ਹੁਣ ਪਾਰਕਾਂ ਤੁਸੀਂ ਅੱਜ ਜਾ ਕੇ ਇੰਪਰੂਵਮੈਂਟ ਟਰਸਟ ਦੀਆਂ ਜਿੰਨੀਆਂ ਵੀ ਪਾਰਕਾਂ ਨੇ ਜਾ ਕੇ ਦੇਖੋ ਤੁਸੀਂ, ਐਂ ਵਧੀਆ ਲਾਈਟਾਂ ਵਧੀਆ ਲੱਗੀਆਂ ਹੋਈਆਂ ਨੇ, ਬੈਂਚ ਵਗੈਰਾ ਜਿਹੜੇ ਕਨੋਪੀਆਂ ਲੱਗੀਆਂ ਹੋਈਆਂ ਨੇ, ਜਾਣੀ ਕਿ ਪੌਦੇ ਪੂਦੇ ਵਧੀਆ ਸਾਰੇ, ਜਿੰਨੇ ਸਮੇਂ ਸਮੇਂ ਅਨੁਸਾਰ ਜਿੱਦਾਂ ਅਮੈਂਡਮੈਂਟ ਕਰਨ ਵਾਲੀਆਂ ਸੀ ਉਹ ਕੀਤੀਆਂ ਨੇ, ਜਿਨ੍ਹਾਂ ਦੇ ਕੋਈ ਵਾਈਟ ਵਾਸ਼ ਹੋਣ ਵਾਲਾ ਸੀ, ਗਰਿੱਲ ਦਾ ਸੀ, ਸਾਰੇ ਕੰਮ ਕੀਤੇ। ਰੋਡ ਦਾ ਸੀਗਾ, ਚਾਹੇ ਉਹ ਕਿਸੇ ਵੀ ਤਰ੍ਹਾਂ ਦੇ ਰੋਡ ਕਨੈਕਟੀਵਿਟੀ ਸੀ ਉਹ ਵੀ ਪੂਰੀ ਕੀਤੀ, ਲਾਈਟ ਦੀ ਸੀਗੀਆਂ, ਹਾਈ ਮਾਸਟ ਲਾਈਟਾਂ ਸੀਗੀਆਂ, ਕਾਫੀ ਕੁਛ ਕੰਮ ਹੋਣ ਵਾਲਾ ਸੀ, ਉਹ ਕੋਸ਼ਿਸ਼ ਕੀਤੀ ਉਹਨਾਂ ਨੂੰ ਕੀਤੀ ਦੀ। ਖਾਸ ਕਰਕੇ ਜਿਹੜੇ ਕੰਮ ਲੋਕਾਂ ਦੇ ਇੱਥੇ ਐਨ ਡੀ ਸੀ ਦੇ, ਐਨ ਓ ਸੀ ਦੀਆਂ ਕਾਫੀ ਪੈਸੇ ਇਹਨਾਂ ਦੇ ਕਈਆਂ ਦੇ ਜਮ੍ਹਾਂ ਹੋਣ ਵਾਲੇ ਸੀ, ਰਜਿਸਟਰੀਆਂ ਦਾ ਕੰਮ ਸੀਗਾ, ਹੋਰ ਬਹੁਤ ਮਾਲਕੀ ਦਾ ਇੰਤਰਾਜ਼ ਸੀ, ਓਨਰਸ਼ਿਪ ਚੇਂਜ ਦਾ ਸੀਗਾ, ਉਹ ਕੰਮ ਹੋਣ ਵਾਲੇ ਸੀ, ਉਹ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ। ਜਦੋਂ ਸ਼ੁਰੂ ਸ਼ੁਰੂ 'ਚ ਮੈਂ ਉਦੋਂ ਤਿੰਨ ਚਾਰ ਮਹੀਨੇ ਤਾਂ ਸਾਨੂੰ ਬੜੀ ਪ੍ਰੋਬਲਮ ਆਈ, ਕਿਉਂ ਸਟਾਫ ਦੀ ਬੜੀ ਕਮੀ ਸੀਗੀ। ਹੁਣ ਸਟਾਫ ਦੀ ਕਮੀ ਦੇ ਨਾਲ ਨਾਲ ਫਿਰ ਸਮੇਂ ਚਲੋ ਰਹਿੰਦੀ ਹੋਈ ਆ, ਅਤੇ ਹੁਣ ਥੋੜ੍ਹਾ ਜਿਹਾ ਸਕੂਨ ਜਿਹਾ ਮਿਲਦਾ ਕੰਮ ਕਰਕੇ, ਲੱਗਦਾ ਵੀ ਕੰਮ ਹੋਏ ਆ ਲੋਕਾਂ ਨੇ ਕੀਤੇ ਆ।
ਜੀ ਸਰ, ਇੱਕ ਤਾਂ ਹੋ ਗਿਆ ਚਲੋ ਤੁਸੀਂ ਕੰਮ ਕਿਹੜੇ ਕਿਹੜੇ ਕੀਤੇ, ਉਸ ਤੋਂ ਬਾਅਦ ਮਸਲਾ ਆ ਜਾਂਦਾ ਇੰਪਰੂਵਮੈਂਟ ਟਰਸਟ ਨੇ ਰੈਵਨਿਊ ਕਿੰਨਾ ਜਨਰੇਟ ਕੀਤਾ, ਤੁਹਾਡੀ ਟਰਮ ਦੇ ਵਿੱਚ ਕਿੰਨੀ ਕੁ ਕਮਾਈ ਜਿਹੜੀ ਹੈ ਇੰਪਰੂਵਮੈਂਟ ਟਰਸਟ ਨੇ ਕੀਤੀ ਹੈ, ਕਿੰਨਾ ਕੁ ਪਰਸੈਂਟੇਜ ਜਿਹੜੀ ਹੈ ਪੁਰਾਣੇ ਸਰਕਾਰ ਤੇ ਵੇਲੇ ਦੇ ਟਰਸਟ ਤੋਂ ਤੇ ਹੁਣ ਟਰਸਟ ਨੇ ਕਿੰਨਾ ਕੁ ਰੈਵਨਿਊ ਦੇ ਵਿੱਚ ਵਾਧਾ ਕੀਤਾ?
ਅਸੀਂ ਤੁਹਾਨੂੰ ਆਹ ਦੋ ਚਾਰ ਦਿਨਾਂ 'ਚ ਪ੍ਰੈਸ ਕਾਨਫਰੰਸ ਕਰਕੇ ਸਾਰੇ ਜਿੰਨੇ ਮੇਰੇ ਰਿਸਪੈਕਟੇਬਲ ਪ੍ਰੈਸ ਨਾਲ, ਮੀਡੀਆ ਨਾਲ ਰਿਲੇਟਡ ਨੇ, ਸਾਰਿਆਂ ਨੂੰ ਬੁਲਾ ਕੇ ਤੁਹਾਡੇ ਨਾਲ ਰੂਬਰੂ ਹੋਵਾਂਗੇ, ਤੁਹਾਨੂੰ ਤਿੰਨ ਸਾਲ ਦਾ ਕਾਰਜਕਾਲ ਦੱਸਾਂਗੇ, ਉਹਦੇ ਵਿੱਚ ਅਸੀਂ ਕਿਹੜੇ ਰੈਵਨਿਊ ਜਨਰੇਟ ਕੀਤਾ, ਕਿਹੜੀਆਂ ਅਸੀਂ ਕੰਮ ਰੁਕੇ ਸੀ ਉਹ ਕੀਤੇ ਨੇ, ਕਿੰਨੀਆਂ ਲੋਕਾਂ ਦੀਆਂ ਗਰੀਵੈਂਸ ਦੂਰ ਕੀਤੀਆਂ ਨੇ, ਕਿੰਨੇ ਨਵੀਆਂ ਰੋਡ ਬਣਾਈਆਂ ਨੇ, ਕਿੰਨੀਆਂ ਪਾਰਕਾਂ ਬਣਾਈਆਂ ਨੇ, ਜਾਂ ਕਿ ਕਿੰਨੇ ਕੁ ਅਸੀਂ ਕਬਜ਼ੇ ਛਡਾਉਣ ਦੇ ਵਿੱਚ ਅਸੀਂ ਕਾਮਯਾਬ ਹੋਏ, ਉਹ ਸਾਰਾ ਤੁਹਾਨੂੰ ਡਾਟਾ ਪ੍ਰੋਵਾਈਡ ਅਸੀਂ ਕਰਾਵਾਂਗੇ।
ਸਰ, ਜਦੋਂ ਤੁਸੀਂ ਇਹ ਅਹੁਦਾ ਜੁਆਇਨ ਕੀਤਾ ਸੀਗਾ, ਸਾਂਭਿਆ ਸੀਗਾ, ਸਭ ਤੋਂ ਮੇਜਰ ਚੈਲੰਜ ਇੰਪਰੂਵਮੈਂਟ ਟਰਸਟ ਦੇ ਵਿੱਚ ਕੀ ਲੱਗ ਰਿਹਾ ਸੀਗਾ? ਕੋਈ ਜ਼ਮੀਨ ਦਾ, ਕੋਈ ਬਹੁਤ ਲੰਬੇ ਸਮੇਂ ਤੋਂ ਕੋਈ ਪ੍ਰੋਜੈਕਟ ਸੀ, ਸਭ ਤੋਂ ਵੱਡਾ ਚੈਲੰਜ ਤੁਹਾਡੇ ਵਾਸਤੇ ਲੁਧਿਆਣੇ 'ਚ ਕੀ ਸੀਗਾ ਬਤੌਰ ਚੇਅਰਮੈਨ?
ਜਿਹੜਾ ਸਭ ਤੋਂ ਵੱਡੇ ਜਿਹੜੇ ਕੰਮ ਥੋੜ੍ਹਾ ਲੇਟ ਵੀ ਹੋ ਜਾਏ ਨਾ ਕੋਈ ਦਿੱਕਤ ਨਹੀਂ, ਜਿਹੜੀ ਆਮ ਪਬਲਿਕ ਪਰੇਸ਼ਾਨੀ ਸੀ ਨਾ ਜੀ, ਉਹ ਵੱਡਾ ਚੈਲੰਜ ਸੀ। ਸੁਣਿਆ ਸੀ ਵੀ ਇੰਪਰੂਵਮੈਂਟ ਟਰਸਟ ਦੇ ਵਿੱਚ ਲੋਕ ਨਾ ਜਾਣ ਤੋਂ ਡਰਦੇ ਨੇ ਵੀ ਯਾਰ ਕੰਮ ਨਹੀਂ ਹੁੰਦੇ, ਉੱਥੇ ਸੁਣਵਾਈ ਨਹੀਂ ਹੁੰਦੀ। ਅਤੇ ਮੈਂ ਤਕਰੀਬਨ ਕੋਸ਼ਿਸ਼ ਇਹੀ ਕੀਤੀ ਵੀ ਜੇ ਕਿਸੇ ਦਾ ਕੋਈ ਕੰਮ ਆ, ਸਾਰਿਆਂ ਨੂੰ ਨੀਚੇ ਲਿਖ ਕੇ ਵੀ ਲਾਇਆ ਵੀ ਜੇ ਕੋਈ ਕੰਮ ਦੀ ਕੋਈ ਪ੍ਰੋਬਲਮ ਆਉਂਦੀ ਸਿੱਧਾ ਉੱਪਰ ਆਓ, ਬਿਨਾਂ ਕਿਸੇ ਦੀ ਸਿਫਾਰਸ਼ ਤੋਂ, ਬਿਨਾਂ ਕਿਸੇ ਨੂੰ ਵਿੱਚ ਲਿਆਉਣ ਤੋਂ, ਫੋਨ ਕਰਾਉਣ ਤੋਂ ਤੁਸੀਂ ਉੱਪਰ ਆਓ, ਲੋਕਾਂ ਦਾ ਹੀ ਕੰਮ ਹੈ।
ਹੂੰ ਹੂੰ ਹੂੰ
ਇਹ ਮੇਰਾ ਚੈਲੰਜ ਸੀਗਾ ਵੀ ਆਮ ਪਬਲਿਕ ਆ ਜਿਹੜੀ ਇੱਥੋਂ ਨਿਰਾਸ਼ ਹੋ ਕੇ ਨਾ ਜਾਵੇ, ਕੋਸ਼ਿਸ਼ ਕਰੀਏ ਉਹਨਾਂ ਨੂੰ ਖੁਸ਼ ਕਰਨ ਦੀ।
ਹੂੰ ਜੀ।
ਖੁਸ਼ ਤਾਂ ਹੀ ਕਰ ਸਕਦੇ ਵੀ ਆਪਾਂ ਕੰਮ ਕਰਕੇ ਦਈਏ ਉਹਨਾਂ ਨੂੰ।
ਹੂੰ ਕਿੰਨਾ ਕੁ ਸਫਲ ਰਹੇ ਹੋ ਤਿੰਨ ਸਾਲਾਂ ਦੇ ਵਿੱਚ ਇਸ 'ਚ?
ਇਹ ਪਬਲਿਕ ਦਾ ਫਿਰ ਸਵਾਲ ਆ ਜਾਣਾ ਜੀ, ਪਬਲਿਕ ਨੂੰ ਸਵਾਲ ਪਬਲਿਕ ਨੇ ਜਵਾਬ ਦੇਣਾ ਜੀ।
ਹਾਂ
ਇਹਦਾ ਆਪਣੇ ਵੱਲੋਂ ਕੋਸ਼ਿਸ਼ ਕੀਤੀ ਆ ਵੀ ਕੰਮ ਕਰਕੇ ਦੇਣੇ ਲੋਕਾਂ ਦੇ।
ਹਾਂ
ਜਿਹੜੇ ਡਿਵੈਲਪਮੈਂਟ ਦੇ ਕੰਮ ਸੀ ਉਹ ਵੀ ਸੀ, ਸਾਡੇ ਅਟਲ ਅਪਾਰਟਮੈਂਟ ਸਕੀਮ ਸੀਗੀ, ਉਹ ਆਮ ਪਬਲਿਕ ਦੇ ਵਿੱਚ ਇਹ ਵਿਚਾਰਧਾਰਾ ਸੀ ਇਹ ਨਹੀਂ ਸ਼ੁਰੂ ਹੋਣੀ, ਅਤੇ ਹੁਣ ਪਰਮਾਤਮਾ ਦੀ ਕਿਰਪਾ ਨਾਲ ਦੇਖੋ ਅਸੀਂ ਅਗਲੇ ਸਾਲ ਅਸੀਂ ਉਹਨੂੰ ਪੋਜੈਸ਼ਨ ਦੇਣ ਜਾ ਰਹੇ ਹਾਂ ਅਤੇ ਬਿਲਡਿੰਗ ਇਸ ਟਾਈਮ ਬਿਲਕੁਲ ਰੈਡੀ ਹੈ ਜੀ, ਉਹਨਾਂ ਦਾ ਸਾਰਾ ਕੰਮ ਚੱਲਦਾ ਪਿਆ ਲਗਭਗ ਜਿਹੜਾ।
ਹਾਂ ਜੀ, ਬਿਲਕੁਲ। ਹੂੰ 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 ਸਰ, ਆਖਰੀ ਸਵਾਲ, ਦਫ਼ਤਰੀ ਸਮਾਂ ਤੁਸੀਂ ਕਿੰਨਾ ਦਿੰਦੇ ਹੋ? ਕਿਉਂਕਿ ਅਸੀਂ ਵੀ ਜਦੋਂ ਆਮ ਤੌਰ 'ਤੇ ਦੇਖਦੇ ਹਾਂ, ਅਸੀਂ ਸਾਢੇ ਨੌ ਦਸ ਵਜੇ ਜਦੋਂ ਇੱਧਰੋਂ ਲੰਘਦੇ ਹਾਂ ਤਾਂ ਤੁਹਾਡੀ ਗੱਡੀ ਦਫ਼ਤਰ ਦੇ ਵਿੱਚ ਖੜ੍ਹੀ ਹੁੰਦੀ ਹੈ। ਆਮ ਤੌਰ 'ਤੇ ਇਹ ਹੁੰਦੀ ਹੈ ਕਿ ਜਿਹੜੇ ਚੇਅਰਮੈਨ ਹੁੰਦੇ ਨੇ ਉਹ ਆਪਣੀ ਮੌਜ ਮਸਤੀ ਦੇ ਨਾਲ ਆਉਂਦੇ ਨੇ। ਤੁਸੀਂ ਦਫ਼ਤਰ 'ਚ ਕਿੰਨਾ ਟਾਈਮ ਦਿੰਦੇ ਹੋ? ਜੋ ਮੈਂ ਦੇਖਿਆ ਤੁਸੀਂ ਤਾਂ ਬੜੇ ਸਮੇਂ ਸਿਰ ਰੋਜ਼ ਸਵੇਰੇ ਇੱਥੇ ਪਹੁੰਚੇ ਹੁੰਦੇ ਹੋ।
ਮੈਂ ਕੋਸ਼ਿਸ਼ ਇਹ ਕਰਦਾ ਹੁੰਦਾ ਜੀ ਮੈਂ ਸਾਢੇ ਕੁ ਨੌ ਵਜੇ ਤਕਰੀਬਨ ਆਈ ਜਾਵਾਂ, ਜਦੋਂ ਕਿਤੇ ਲੋੜ ਹੋਵੇ ਨੌ ਵਜੇ ਤੋਂ ਪਹਿਲਾਂ ਵੀ ਆ ਜਾਈਦਾ, ਪਰ ਸਮਾਂ ਕੋਸ਼ਿਸ਼ ਹੈ ਜੇ ਹੁਣ ਪਰਮਾਤਮਾ ਨੇ ਬਖਸ਼ਿਸ਼ ਕੀਤੀ ਆ, ਪਬਲਿਕ ਦੀਆਂ ਉਮੀਦਾਂ ਨੇ ਵੀ ਸਵੇਰੇ ਸਵੇਰੇ ਜਾ ਕੇ ਕੰਮ ਜਿਹੜੇ ਨਾ ਹੋ ਜਾਣ ਤਾਂ ਵਧੀਆ ਜੀ ਗੱਲ ਆ।
ਹਾਂ ਹਾਂ ਹੂੰ ਜੀ,
ਨਾਲੇ ਸਾਰੇ ਜਿਹੜੇ ਸਟਾਫ ਆ ਉਹਨਾਂ ਨੂੰ ਵੀ ਇਹ ਹੁੰਦਾ ਵੀ ਭਾਈ ਜੇ ਅਸੀਂ ਮੈਂ ਆਇਆ ਤਾਂ ਉਹ ਵੀ ਨਾਲ ਤਕਰੀਬਨ ਸਮੇਂ ਦੇ ਪਾਬੰਦ ਰਹਿਣ।
ਹਾਂ ਬਿਲਕੁਲ।
ਮਨ ਨੂੰ ਖੁਸ਼ੀ ਹੁੰਦੀ ਹੈ ਜਦੋਂ ਕੰਮ ਕਿਸੇ ਦਾ ਕਰਕੇ ਤੋਰੀਏ ਜੀ, ਇਹ ਨਹੀਂ ਵੀ ਕਿਸੇ ਨੂੰ ਗੱਲਾਂ ਕਰ ਲਈਆਂ ਵੀ ਤੁਹਾਡਾ ਕੰਮ ਕਰ ਦਾਂਗੇ ਅਤੇ ਖੁਸ਼ ਕਰ ਲਿਆ, ਕੰਮ ਕਰਨ ਦੀ ਕੋਸ਼ਿਸ਼ ਕੀਤੀ ਆ।
ਹਾਂ ਹੂੰ ਹੂੰ ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਸਨ ਸਾਡੇ ਨਾਲ Tarsem Bhinder ਜੀ। ਤਾਂ ਕਹਿੰਦੇ ਕੰਮ ਕਰਨ ਦੀ ਕੋਸ਼ਿਸ਼ ਕੀਤੀ ਆ, ਬਾਕੀ ਲੋਕ ਦੱਸਣਗੇ ਕਿ ਉਹਨਾਂ ਨੂੰ ਹੁਣ ਇੰਪਰੂਵਮੈਂਟ ਟਰਸਟ ਦੇ ਵਿੱਚ ਪਹਿਲਾਂ ਕਿੱਦਾਂ ਕੰਮ ਹੁੰਦੇ ਸੀਗੇ ਤੇ ਹੁਣ ਕਿੱਦਾਂ ਕੰਮ ਹੁੰਦੇ ਨੇ। ਤਾਂ ਹੋਰ ਅਪਡੇਟਸ ਜਾਣਨਾ ਜ਼ਰੂਰ ਕੈਮਰਾਮੈਨ ਬੰਟੀ ਦੇ ਨਾਲ ਸਰਮਜੀਤ ਸਿੰਘ ਭੱਲਾ, Jan Hetaishi, ਧੰਨਵਾਦ।